ਇਹ ਕਿ ਮੈਂ ਮੁਗਲਾਂ ਤੋਂ ਡਰਦਾ। ਮਹਾਰਾਜ ਵੀ ਸਮਝ ਗਏ ਕਿ ਇਹ ਭਾਵਨਾ ਤੋਂ ਹੀਣਾ ਹੋਇਆ। ਮਹਾਰਾਜ ਜੀ ਨੇ ਸਹਿ ਸੁਭਾਅ ਬਚਨ ਕੀਤਾ, ਫੱਗੂ ਦਾ ਵਾੜਾ ਬਾਹਰੋਂ ਮਿੱਠਾ ਅੰਦਰੋਂ ਖਾਰਾ। ਸੋ ਭਾਵ ਕਿ ਬਾਹਰੋਂ ਤੂੰ ਮਿੱਠਪੁਣਾ ਦਿਖਾਇਆ, ਜਦੋਂ ਤੇਰੇ ਕੋਲ ਚੱਲ ਕੇ ਆਏ ਤੇ ਤੂੰ ਹੁਣ ਅੰਦਰੋਂ ਖਾਰਪੁਣਾ ਕੀਤੀ, ਭਾਵ ਕਿ ਭਾਵਨਾ ਤੋਂ ਹੀਣਾ ਹੋਇਆ। ਮਹਾਰਾਜ ਨੇ ਉਸ ਨੂੰ ਕੁਛ ਨਹੀਂ ਕਿਹਾ। ਮਹਾਰਾਜ ਫਿਰ ਇਹਨਾਂ ਸਥਾਨਾਂ ਤੇ ਆਏ ਜਿੱਥੇ ਹੁਣ ਆਪਾਂ ਖਲੋਤੇ ਹਾਂ। ਸੋ ਇਹਨਾਂ ਸਥਾਨਾਂ ਤੇ ਆਏ, ਫਿਰ ਲਾਗਲੀਆਂ ਸੰਗਤਾਂ ਨੂੰ ਪਤਾ ਲੱਗਾ, ਪਿੰਡਾਂ ਦੀਆਂ ਨੂੰ, ਉਹ ਸੰਗਤਾਂ ਇਸ ਸਥਾਨ ਤੇ ਇਕੱਤਰ ਹੋਈਆਂ, ਮਹਾਰਾਜ ਦੀ ਸੇਵਾ ਪਾਣੀ ਕੀਤੀ। ਜੋ ਨਾਲ ਸੈਨਿਕ ਸਨ ਉਹਨਾਂ ਨੂੰ ਮਲ੍ਹਮ ਪੱਟੀ ਕੀਤੀ, ਜਲ ਪਾਣੀ ਸੰਗਤਾਂ ਨੇ ਛਕਾਇਆ। ਉਦੋਂ ਇਹ ਜੰਗਲ ਹੋਇਆ ਕਰਦਾ ਸੀ, ਇੱਥੇ ਛੱਪੜੀ ਹੋਇਆ ਕਰਦੀ ਸੀ, ਜਿਹਦੇ ਵਿੱਚੋਂ ਘੋੜਿਆਂ ਨੇ, ਸਿੰਘਾਂ ਨਾਲ ਸਿੱਖ ਸੇਵਕ ਸਨ, ਉਹਨਾਂ ਨੇ ਇਸ਼ਨਾਨ ਪਾਣੀ ਕੀਤਾ। ਮਹਾਰਾਜ ਕਰੀਬਨ ਕਰੀਬਨ ਇੱਕ ਦੋ ਦਿਨ ਇਸ ਇਹਨਾਂ ਸਥਾਨਾਂ ਤੇ ਠਹਿਰੇ। ਸੋ ਮਹਾਰਾਜ ਜੀ ਦੇ ਉਦੋਂ ਪਰਿਵਾਰ ਵੀ ਨਾਲ ਸਨ। ਸੋ ਕਈਆਂ ਲਿਖਤਾਂ ਅੰਦਰ ਆਉਂਦਾ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੀ ਉਦੋਂ ਨਾਲ ਸਨ।
ਜੀ।
ਸੋ ਇਹਨਾਂ ਸਥਾਨਾਂ ਤੇ ਮਹਾਰਾਜ ਠਹਿਰੇ। ਸੋ ਮਹਾਰਾਜ ਜੀ ਨੇ ਜਾਣ ਸਮੇਂ ਕਿਹਾ ਕਿ ਜਿਹੜਾ ਵੀ ਮਹਾਰਾਜ ਅਕਾਲ ਪੁਰਖ ਦੀ ਬੰਦਗੀ ਕਰੇਗਾ, ਉਸ ਨੂੰ ਜੀਵਨ ਅੰਦਰ ਸੁੱਖ ਤੇ ਚੈਨ ਪ੍ਰਾਪਤ ਹੋਵੇਗਾ। ਸੋ ਉਹਨਾਂ ਦੇ ਬਚਨਾਂ ਤੋਂ ਸੁੱਖ ਚੈਨਿਆਣਾ ਸਾਹਿਬ ਇਹਨਾਂ ਸਥਾਨਾਂ ਦੇ ਨਾਮ ਪਏ। ਸੋ ਸਾਰੀਆਂ ਇਲਾਕੇ ਦੀਆਂ ਦੂਰ ਦੁਰਾਡੇ ਦੀਆਂ ਸੰਗਤਾਂ ਸੋ ਤਿੰਨ ਜੁਲਾਈ ਨੂੰ ਸੋ ਇਹਨਾਂ ਸਥਾਨਾਂ ਤੇ, ਜੋ ਐਤਵਾਰ ਕਰੀਬ ਹੁੰਦਾ ਤਿੰਨ ਜੁਲਾਈ ਦੇ, ਉਹਨਾਂ ਇਹਨਾਂ ਸਥਾਨਾਂ ਤੇ ਫਿਰ ਜੋੜ ਮੇਲੇ ਮਨਾਏ ਜਾਂਦੇ ਹਨ। ਸੋ ਵਿਸਾਖੀ ਦਾ ਖਾਲਸਾ ਪ੍ਰਗਟ ਦਿਵਸ ਦਿਹਾੜਾ ਉਹ ਮਨਾਇਆ ਜਾਂਦਾ।